ਮੇਰਾ ਨਾਂ ਰਵੀ ਆ। ਇਹ ਗੱਲ ਉਦੋਂ ਦੀ ਆ ਜਦੋਂ ਮੈਂ ਪਲੱਸ ਟੂ ਵਿੱਚ ਪੜ੍ਹਦਾ ਸੀ। ਮੇਰੀ ਉਮਰ 19 ਕੁ ਸਾਲਾਂ ਦੀ ਸੀ। ਫਰਵਰੀ ਦੇ ਮਹੀਨੇ ਵਿੱਚ ਮੈਂ ਆਪਣੇ ਮਾਮੇ ਦੇ ਵਿਆਹ 'ਤੇ ਗਿਆ ਸੀ ਤਾਂ ਮੇਰਾ ਸਾਰਾ ਪਰਿਵਾਰ ਉੱਥੇ ਪਹੁੰਚਿਆ ਹੋਇਆ ਸੀ। ਭੂਆ ਦੇ ਘਰ ਰਿਸ਼ਤੇਦਾਰਾਂ ਨਾਲ ਭਰਿਆ ਸੀ। ਉੱਥੇ ਮੇਰੀ ਭਾਬੀ ਵੀ ਆਈ ਸੀ। ਮੇਰੀ ਮੰਮੀ ਦੀ ਕਿਸੇ ਦੂਰ ਦੇ ਭਤੀਜੇ ਦੀ ਘਰਵਾਲੀ ਸੀ। ਦੇਖਣ ਵਿੱਚ ਬਹੁਤ ਹੀ ਜ਼ਿਆਦਾ ਸੋਹਣੀ, ਜ਼ਿਆਦਾ ਉਮਰ ਵੀ ਨਹੀਂ ਸੀ। ਉਹਦਾ ਨਾਂ ਪ੍ਰੀਤ ਸੀ ਤੇ ਉਹ ਮੇਰੇ ਨਾਲ ਗੱਲਾਂ ਕਰਦੀ ਸੀ। ਮੈਂ ਆਪਣੀ ਮਾਂ ਦੇ ਕੋਲ ਖੜ੍ਹਾ ਉਸ ਨੂੰ ਦੇਖਦਾ ਤੇ ਮਾੜਾ-ਮਾੜਾ ਹੱਸਦਾ ਸੀ। ਉਹ ਮੇਰੇ ਵੱਲ ਵੇਖ ਕੇ ਹੱਸਣ ਲੱਗ ਪਈ ਤੇ ਫਿਰ ਮਾਮੀ ਨੂੰ ਪੁੱਛਿਆ, ਇਹ ਕੌਣ ਆ? ਤਾਂ ਮਾਮੀ ਨੇ ਮੇਰੇ ਬਾਰੇ ਉਸ ਨੂੰ ਦੱਸਿਆ। ਜਦੋਂ ਪਤਾ ਲੱਗਾ ਕਿ ਮੈਂ ਉਹਦਾ ਦਿਓਰ ਹਾਂ ਤਾਂ ਉਹ ਮਾਂ ਦੇ ਸਾਹਮਣੇ ਹੀ ਮੇਰੇ ਨਾਲ ਮਜ਼ਾਕ ਕਰਨ ਲੱਗ ਪਈ। ਮਾਂ ਦੇ ਕੋਲ ਖੜ੍ਹੀ ਰਹੀ, ਇਸ ਲਈ ਮੈਂ ਉਸ ਨੂੰ ਕੁਝ ਨਾ ਕਿਹਾ। ਇੰਨੇ ਨੂੰ ਮੇਰੀ ਮਾਂ ਨੂੰ ਭੂਆ ਨੇ ਆਵਾਜ਼ ਮਾਰ ਲਈ। ਅਸੀਂ ਦੋਨੋਂ ਉੱਥੇ ਖੜ੍ਹੇ ਸੀ। ਮੈਂ ਸ਼ਰਮ ਦੇ ਮਾਰੇ ਕੁਝ ਬੋਲਦਾ ਹੀ ਨਹੀਂ ਸੀ, ਪਰ ਭਾਬੀ ਨੇ ਪੁੱਛਿਆ, ਕਿਹੜੀ ਕਲਾਸ ਵਿੱਚ ਪੜ੍ਹਦਾ? ਮੈਂ ਨੀਵੀਂ ਪਾ ਕੇ ਕਿਹਾ, ਪਲੱਸ ਟੂ ਵਿੱਚ ਪੇਪਰ ਹੋਣੇ ਆ। ਭਾਬੀ ਮੁਸਕਰਾ ਕੇ ਕਹਿਣ ਲੱਗੀ, ਅੱਛਾ, ਹੁਣ ਮੇਰਾ ਦਿਓਰ ਵੱਡਾ ਹੋ ਗਿਆ। ਉਹ ਮੇਰੇ ਵੱਲ ਵੇਖਦੀ ਰਹੀ, ਜਿੱਦਾਂ ਕੁਝ ਕਹਿਣਾ ਚਾਹੁੰਦੀ ਹੋਵੇ। ਕਹਿਣ ਲੱਗੀ, ਕਿੱਦਾਂ ਚੱਲਦੀ ਤੇਰੀ ਪੜ੍ਹਾਈ? ਮੈਂ ਉਸ ਨੂੰ ਕਿਹਾ, ਠੀਕ ਆ ਭਾਬੀ, ਬਸ ਥੋੜ੍ਹੀ ਜਿਹੀ ਟੈਨਸ਼ਨ ਰਹਿੰਦੀ ਆ, ਪੇਪਰ ਲਾਗੇ ਜੋ ਆ ਗਏ। ਭਾਬੀ ਨੇ ਮਜ਼ਾਕ ਵਿੱਚ ਕਿਹਾ, ਟੈਨਸ਼ਨ ਕਾਹਨੂੰ ਲੈਣੀ ਆ, ਤੂੰ ਇੰਨਾ ਸੋਹਣਾ ਮੁੰਡਾ। ਫਿਰ ਮੈਂ ਸੰਗਣ ਲੱਗਾ ਤੇ ਉਸ ਨੇ ਇੱਕ ਅਜੀਬ ਹੀ ਅੰਦਾਜ਼ ਵਿੱਚ ਮੇਰੇ ਨਾਲ ਗੱਲ ਕੀਤੀ। ਫਿਰ ਪੁੱਛਣ ਲੱਗੀ, ਕੋਈ ਸਹੇਲੀ ਹੈਗੀ ਕਿ ਨਹੀਂ? ਮੈਂ ਘਬਰਾ ਕੇ ਕਿਹਾ ਕਿ ਨਹੀਂ ਭਾਬੀ। ਕਹਿਣ ਲੱਗੀ, ਝੂਠ ਬੋਲਦਾ, ਇੰਨਾ ਸੋਹਣਾ ਮੁੰਡਾ ਤੇ ਸਹੇਲੀ ਨਾ ਹੋਵੇ, ਇਹ ਨਹੀਂ ਹੋ ਸਕਦਾ। ਉਸ ਤੋਂ ਬਾਅਦ ਉਹ ਹੱਸਣ ਲੱਗੀ। ਉਸ ਨੇ ਮੈਨੂੰ ਕਿਹਾ ਕਿ ਤੂੰ ਬਹੁਤ ਸੋਹਣਾ। ਮੈਂ ਉਸ ਨੂੰ ਕਿਹਾ, ਭਾਬੀ ਤੁਸੀਂ ਵੀ ਬਹੁਤ ਸੋਹਣੇ ਹੋ। ਪਰ ਮੇਰੇ ਤਾਂ ਸਾਹ ਰੁਕ ਰਹੇ ਸੀ। ਮੈਨੂੰ ਕੁਝ ਬੇਚੈਨ ਕਰ ਰਿਹਾ ਸੀ, ਪਰ ਚੰਗਾ ਵੀ ਲੱਗ ਰਿਹਾ ਸੀ। ਥੋੜ੍ਹੀ ਦੇਰ ਅਸੀਂ ਦੋਨੋਂ ਚੁੱਪ ਰਹੇ ਤੇ ਭਾਬੀ ਨੇ ਹੌਲੀ ਦੇ ਕੇ ਕਿਹਾ, ਮੈਂ ਚੱਲਦੀ ਆਂ। ਪਰ ਮੈਂ ਉੱਥੇ ਖੜ੍ਹਾ ਹੀ ਰਹਿ ਗਿਆ, ਦਿਲ ਦੀਆਂ ਧੜਕਣਾਂ ਨੂੰ ਸਾਂਭਦਾ ਹੋਇਆ, ਮੁਸਕਾਨ ਨੂੰ ਸਾਂਭਦਾ ਹੋਇਆ, ਜੋ ਮੈਨੂੰ ਮਹਿਸੂਸ ਹੁੰਦਾ ਸੀ। ਉਸ ਤੋਂ ਬਾਅਦ ਜਦੋਂ ਵੀ ਮੈਨੂੰ ਮਿਲਦੀ, ਸਾਡੇ ਵਿੱਚ ਛੋਟੀਆਂ-ਛੋਟੀਆਂ ਗੱਲਾਂ 'ਤੇ ਹਾਸਾ ਹੁੰਦਾ। ਉਸ ਦਿਨ ਸ਼ਾਮ ਨੂੰ ਮੈਂ ਇਕੱਲਾ ਹੀ ਵਿਹੜੇ ਵਿੱਚ ਇੱਕ ਪਾਸੇ ਮੰਜੇ 'ਤੇ ਬੈਠਾ ਸੀ। ਭਾਬੀ ਆਈ ਤਾਂ ਮੇਰੇ ਕੋਲ ਆ ਕੇ ਬੈਠ ਗਈ। ਫਿਰ ਕੁਝ ਦੇਰ ਬਾਅਦ ਕਹਿਣ ਲੱਗੀ, ਤੇਰੇ ਪੇਪਰ ਕਦੋਂ ਆ? ਮੈਂ ਜਵਾਬ ਦਿੱਤਾ, ਬਸ ਭਾਬੀ 2 ਹੀ ਮਹੀਨੇ ਰਹਿ ਗਏ, ਜਦੋਂ ਇੱਥੋਂ ਜਾਊਂਗਾ ਤਾਂ ਪੜ੍ਹਾਈ ਸ਼ੁਰੂ ਕਰੂੰਗਾ। ਮੁਸਕਰਾ ਕੇ ਕਹਿਣ ਲੱਗੀ, ਚਿੰਤਾ ਨਾ ਕਰ, ਤੂੰ ਵਿਆਹ ਵਿੱਚ ਇੰਜੋਏ ਕਰ, ਸਭ ਵਧੀਆ ਹੋਊਗਾ। ਉਸ ਤੋਂ ਬਾਅਦ ਅਸੀਂ ਇੱਧਰ-ਉੱਧਰ ਦੀਆਂ ਗੱਲਾਂ ਕਰਨ ਲੱਗੇ। ਗੱਲਾਂ-ਗੱਲਾਂ ਵਿੱਚ ਮੈਂ ਉਸ ਦੇ ਘਰ ਵਾਲੇ ਬਾਰੇ ਪੁੱਛ ਲਿਆ ਕਿ ਉਸ ਦੇ ਘਰ ਵਾਲੇ ਨੂੰ ਮੈਂ ਜਾਣਦਾ ਨਹੀਂ ਸੀ। ਉਸ ਨੇ ਦੱਸਿਆ ਕਿ ਉਹ ਵਿਆਹ ਵਿੱਚ ਨਹੀਂ ਆਇਆ, ਕੰਮ 'ਤੇ ਗਿਆ, ਉਸ ਨੂੰ ਛੁੱਟੀ ਨਹੀਂ ਮਿਲੀ। ਮੈਂ ਹੱਸਦੇ ਕਿਹਾ, ਭਾਬੀ ਤੁਸੀਂ ਤਾਂ ਬਹੁਤ ਵੱਡੇ ਸ਼ਹਿਰਾਂ ਵਿੱਚ ਘੁੰਮਦੇ ਹੋਵੋਗੇ। ਮੈਂ ਤਾਂ ਮਜ਼ਾਕ ਵਿੱਚ ਕਿਹਾ ਸੀ, ਪਰ ਉਹ ਚੁੱਪ ਹੋ ਗਈ। ਉਸ ਦੀ ਅੱਖਾਂ ਦੇ ਵਿੱਚੋਂ ਮੁਸਕਾਨ ਖਤਮ ਹੋ ਗਈ ਸੀ। ਮੈਂ ਕਿਹਾ, ਮੈਨੂੰ ਸਮਝ ਨਹੀਂ ਆਈ। ਉਹ ਮੈਨੂੰ ਦੇਖਦੀ ਰਹੀ ਅਤੇ ਇੱਕਦਮ ਕਹਿਣ ਲੱਗੀ, ਮੈਂ ਹੁਣ ਜਾਂਦੀ ਹਾਂ, ਥੋੜ੍ਹਾ ਜਿਹਾ ਕੰਮ ਰਹਿ ਗਿਆ। ਤਾਂ ਉੱਠ ਕੇ ਚਲੀ ਗਈ, ਪਰ ਉਸ ਦਾ ਚਿਹਰਾ ਜਿੱਦਾਂ ਉਦਾਸ ਜਿਹਾ ਹੋ ਗਿਆ ਸੀ। ਮੈਂ ਉਸ ਨੂੰ ਜਾਂਦੇ ਵੇਖਦਾ ਰਿਹਾ। ਮੇਰੇ ਵਿੱਚ ਫਿਰ ਅਜੀਬ ਜਿਹੀ ਫੀਲਿੰਗ ਆਈ। ਭਾਬੀ ਦੀ ਜਵਾਨੀ ਵੇਖ ਮੈਨੂੰ ਅਜੀਬ ਲੱਗ ਰਿਹਾ ਸੀ।
ਉਸ ਨੂੰ ਦੇਖ ਕੇ ਦਿਲ ਨੂੰ ਪਤਾ ਨਹੀਂ ਕੀ ਹੋ ਰਿਹਾ ਸੀ। ਇੰਨੀ ਪਿਆਰੀ, ਸਮਝਦਾਰ, ਨਰਮ ਦਿਲ ਤੇ ਹੱਸਣ ਵਾਲੀ ਕੁੜੀ, ਅਚਾਨਕ ਉਸ ਦਾ ਦਿਲ ਇੱਦਾਂ ਕਿਉਂ ਟੁੱਟ ਗਿਆ ਸੀ? ਮੈਂ ਬਹੁਤ ਦੇਰ ਸੋਚਦਾ ਰਿਹਾ ਕਿ ਤੂੰ ਇੱਥੇ ਵਿਆਹ ਵਿੱਚ ਆਇਆ, ਥੋੜ੍ਹਾ ਹਾਸਾ ਮਜ਼ਾਕ ਕਰ ਲੈ, ਆਪਣੀ ਹੀ ਦੁਨੀਆ ਵਿੱਚ ਗਵਾਚਾ ਰਹਿਣਾ, ਆਪਣੀ ਦੁਨੀਆ ਬਾਰੇ ਹੀ ਸੋਚਦਾ ਰਹਿਣਾ। ਮੈਂ ਇਹ ਸਭ ਕੁਝ ਸੋਚ ਕੇ ਆਪਣੇ ਮਨ ਨੂੰ ਝੂਠੀ ਤਸੱਲੀ ਦਿੱਤੀ ਅਤੇ ਫੇਰ ਉੱਧਰ ਹੀ ਧਿਆਨ ਚਲਾ ਗਿਆ ਕਿ ਭਾਬੀ ਦਾ ਅਚਾਨਕ ਉੱਠ ਕੇ ਜਾਣਾ। ਰਾਤ ਹੋਈ, ਸਭ ਰੋਟੀ ਖਾ ਕੇ ਆਪਣੇ ਆਪਣੇ ਬਿਸਤਰਿਆਂ 'ਤੇ ਪੈ ਗਏ। ਮੇਰੇ ਲਾਗੇ ਕਈ ਰਿਸ਼ਤੇਦਾਰ ਲੰਮੇ ਪਏ ਸੀ। ਰਾਤ ਦੇ 2 ਵਜੇ ਮੈਨੂੰ ਕਿਸੇ ਦੇ ਆਉਣ ਦਾ ਅਹਿਸਾਸ ਹੋਇਆ, ਜਿੱਦਾਂ ਚੂੜੀਆਂ ਦੀ ਆਵਾਜ਼। ਮੈਂ ਵੇਖਿਆ ਹਨੇਰੇ ਵਿੱਚ ਕੋਈ ਔਰਤ ਸੀ। ਮੈਂ ਚਾਦਰ ਲੈ ਕੇ ਲੰਮਾ ਪਿਆ ਸੀ ਕਿ ਮੈਨੂੰ ਕੋਈ ਜਗਾ ਰਿਹਾ। ਮੈਂ ਵੇਖਿਆ ਤਾਂ ਭਾਬੀ ਸੀ। ਮੈਂ ਘਬਰਾ ਕੇ ਪੁੱਛਿਆ, ਕੀ ਹੋਇਆ? ਤਾਂ ਉਸਨੇ ਫੋਨ ਦਿਖਾਉਂਦੇ ਕਿਹਾ, ਫੋਨ ਨਹੀਂ ਲੱਗ ਰਿਹਾ, ਪਤਾ ਨਹੀਂ ਇਸ ਨੂੰ ਕੀ ਹੋਇਆ। ਜਦੋਂ ਮੈਂ ਵੇਖਿਆ ਤਾਂ ਫੋਨ ਫਲਾਈਟ ਮੋਡ 'ਤੇ ਸੀ। ਮੈਂ ਠੀਕ ਕਰ ਦਿੱਤਾ ਤੇ ਫਿਰ ਫੋਨ ਲੱਗਣ ਲੱਗ ਗਿਆ। ਮੈਂ ਉਸ ਨੂੰ ਦਿੱਤਾ ਤਾਂ ਉਹ ਮੇਰੇ ਵੱਲ ਵੇਖਦੀ ਰਹੀ, ਜਿੱਦਾਂ ਕੁਝ ਕਹਿਣਾ ਚਾਹੁੰਦੀ ਹੋਵੇ। ਫਿਰ ਮੁਸਕਰਾ ਕੇ ਕਹਿਣ ਲੱਗੀ, thank you. ਮੈਂ ਦੁਬਾਰਾ ਲੰਮਾ ਪੈ ਗਿਆ। ਫਿਰ ਉਸਨੇ ਕਿਹਾ ਹੌਲੀ ਦੇ ਕੇ ਕਿ ਮੇਰੇ ਨਾਲ ਬਾਥਰੂਮ ਚੱਲੇਗਾ, ਮੈਨੂੰ ਬਹੁਤ ਡਰ ਲੱਗਦਾ, ਕਿਉਂਕਿ ਹਨੇਰਾ ਬਹੁਤ ਆ। ਮੈਂ ਉਸ ਨੂੰ ਕਿਹਾ, ਹਾਂ ਭਾਬੀ, ਕੋਈ ਗੱਲ ਨਹੀਂ। ਅਸੀਂ ਹੌਲੀ-ਹੌਲੀ ਪੌੜੀਆਂ ਉਤਰਨ ਲੱਗੇ। ਨੀਚੇ ਬਹੁਤ ਹਨੇਰਾ ਸੀ ਅਤੇ ਉਹ ਮੇਰੇ ਨਾਲ ਹੌਲੀ-ਹੌਲੀ ਉਤਰ ਰਹੀ ਸੀ। ਮੈਂ ਬਾਥਰੂਮ ਦੇ ਦਰਵਾਜ਼ੇ ਤੋਂ ਦੂਰ ਖੜ੍ਹਾ ਸੀ। ਉਸਨੇ ਇੱਕ ਵਾਰੀ ਮੇਰੇ ਵੱਲ ਵੇਖਿਆ ਤੇ ਸਿਰ ਹਿਲਾਇਆ ਤੇ ਦਰਵਾਜ਼ਾ ਖੋਲ੍ਹ ਕੇ ਅੰਦਰ ਚਲੀ ਗਈ। ਮੇਰੇ ਮਨ ਵਿੱਚ ਭਾਬੀ ਦੀਆਂ ਬੁੱਝੀਆਂ ਹੋਈਆਂ ਅੱਖਾਂ ਘੁੰਮ ਰਹੀਆਂ ਸੀ ਅਤੇ ਕੁਝ ਦੇਰ ਵਿੱਚ ਜਦੋਂ ਆਈ ਆਪਣੀ ਚੁੰਨੀ ਨੂੰ ਸਾਂਭਦੀ ਹੋਈ, ਉਸਨੇ ਇੱਕ ਵਾਰੀ ਫੇਰ ਮੇਰੇ ਵੱਲ ਵੇਖਿਆ ਤੇ ਕਹਿਣ ਲੱਗੀ, ਸੱਚੀ ਮੈਨੂੰ ਹਨੇਰੇ ਤੋਂ ਬਹੁਤ ਡਰ ਲੱਗਦਾ। ਮੈਂ ਮੁਸਕਰਾ ਕੇ ਕਿਹਾ, ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹਾਂ। ਫਿਰ ਅਸੀਂ ਕੋਠੇ 'ਤੇ ਆ ਗਏ। ਸਾਰੇ ਸੁੱਤੇ ਸੀ, ਥੋੜ੍ਹਾ ਹੀ ਟਾਈਮ ਹੋਇਆ ਸੀ। ਜਿੱਦਾਂ ਹੀ ਮੈਂ ਲੰਮਾ ਪੈਣ ਲੱਗਾ, ਮੈਨੂੰ ਲੱਗਾ ਜਿੱਦਾਂ ਮੇਰੇ ਬਿਸਤਰੇ 'ਤੇ ਕੋਈ ਲੰਮਾ ਪੈ ਗਿਆ। ਮੈਂ ਥੋੜ੍ਹਾ ਝੁਕਿਆ ਤਾਂ ਭਾਬੀ ਮੈਨੂੰ ਕਹਿਣ ਲੱਗੀ, ਰੁਕ ਜਾ, ਉਸ ਨੂੰ ਨਾ ਜਗਾ। ਮੇਰੇ ਤੋਂ ਥੋੜ੍ਹੀ ਦੂਰ ਹੀ ਉਹ ਖੜ੍ਹੀ ਕਹਿ ਰਹੀ ਸੀ, ਤੂੰ ਮੇਰੇ ਨਾਲ ਚੱਲ, ਮੇਰੇ ਬਿਸਤਰੇ 'ਤੇ ਬਹੁਤ ਥਾਂ, ਮੇਰੇ ਕੋਲ ਸੌਂ ਜਾਈਂ, ਮੈਂ ਇਕੱਲੀ ਹੀ ਸੁੱਤੀ ਹਾਂ। ਅਤੇ ਉਸ ਦੀ ਗੱਲ ਸੁਣ ਕੇ ਮੈਂ ਮੰਨ ਗਿਆ ਸੀ। ਮੈਂ ਸਿਰ ਹਿਲਾਇਆ ਤੇ ਉਸ ਦੇ ਪਿੱਛੇ ਪਿੱਛੇ ਤੁਰ ਪਿਆ। ਉੱਥੇ ਥੋੜ੍ਹੀ ਜਿਹੀ ਹਵਾ ਵੀ ਜ਼ਿਆਦਾ ਸੀ। ਬਾਕੀਆਂ ਨਾਲੋਂ ਥੋੜ੍ਹਾ ਦੂਰ ਹੋਣ ਕਰਕੇ ਸ਼ਾਂਤੀ ਵੀ ਸੀ। ਭਾਬੀ ਇੱਕ ਸਾਈਡ 'ਤੇ ਪਈ ਸੀ। ਉੱਥੇ ਪਹੁੰਚ ਕੇ ਇੱਕ ਪਾਸੇ ਨੂੰ ਹੋ ਕੇ ਪੈ ਗਈ ਤੇ ਦੂਜੇ ਪਾਸੇ ਵੱਲ ਮੈਂ ਲੰਮਾ ਪੈ ਗਿਆ। ਦੋਨੋਂ ਕੁਝ ਦੇਰ ਚੁੱਪ ਰਹੇ। ਮੈਂ ਚੁੱਪਚਾਪ ਅਸਮਾਨ ਵੱਲ ਵੇਖ ਰਿਹਾ ਸੀ। ਦਿਲ ਵਿੱਚ ਕਈ ਸਵਾਲ ਸੀ, ਪਰ ਜ਼ਬਾਨ 'ਤੇ ਕੋਈ ਗੱਲ ਨਹੀਂ ਸੀ। ਕਹਿਣ ਲੱਗੀ, ਰਵੀ, ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਤੂੰ ਮੇਰੇ ਕੋਲ ਆ। ਛੱਤ ਦੀ ਉਸ ਠੰਡੀ ਰਾਤ ਵਿੱਚ ਅਸੀਂ ਦੋਨੋਂ ਇੱਕ ਬਿਸਤਰੇ 'ਤੇ। ਮੈਂ ਅੱਖਾਂ ਬੰਦ ਕਰ ਲਈਆਂ, ਪਰ ਨੀਂਦ ਨਹੀਂ ਆ ਰਹੀ ਸੀ। ਦਿਲ ਵਿੱਚ ਸ਼ਾਮ ਦੀਆਂ ਗੱਲਾਂ ਘੁੰਮ ਰਹੀਆਂ ਸੀ ਕਿ ਆਖਰ ਭਾਬੀ ਚੁੱਪ ਕਿਉਂ ਹੋ ਗਈ ਸੀ, ਉਹ ਉਦਾਸ ਕਿਉਂ ਸੀ, ਉੱਥੋਂ ਉੱਠ ਕੇ ਕਿਉਂ ਚਲੀ ਗਈ ਸੀ। ਦਿਲ ਕੀਤਾ ਇੱਕ ਵਾਰੀ ਪੁੱਛ ਲਵਾਂ ਤੇ ਡਰਦਾ ਵੀ ਸੀ ਕਿ ਕਿਤੇ ਭਾਬੀ ਗੁੱਸਾ ਨਾ ਕਰੇ। ਅਤੇ ਮੈਂ ਆਪਣੇ ਆਪ ਨੂੰ ਕੁਝ ਸੈਕਿੰਡ ਸਮਝਾਉਣ ਦੀ ਕੋਸ਼ਿਸ਼ ਕੀਤੀ ਤੇ ਫਿਰ ਹੌਲੀ ਜਿਹੀ ਕਿਹਾ, ਭਾਬੀ ਜੇ ਬੁਰਾ ਨਾ ਮੰਨੇ ਤਾਂ ਤੈਨੂੰ ਇੱਕ ਗੱਲ ਪੁੱਛਾਂ? ਕਹਿਣ ਲੱਗੀ, ਹਾਂ। ਉਹ ਮੇਰੀ ਗੱਲ ਨੂੰ ਸਮਝ ਗਈ ਕਿ ਮੈਂ ਕੀ ਪੁੱਛਣ ਵਾਲਾ। ਫਿਰ ਉਸਨੇ ਕਿਹਾ, ਹਾਂ ਦੱਸ, ਕੀ ਹੋਇਆ? ਮੈਂ ਉਸ ਨੂੰ ਕਿਹਾ, ਅੱਜ ਸ਼ਾਮ ਨੂੰ ਜਦੋਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਤਾਂ ਤੁਸੀਂ ਚੁੱਪ ਕਿਉਂ ਹੋ ਗਏ? ਤੁਸੀਂ ਉੱਠ ਕੇ ਕਿਉਂ ਚਲੇ ਗਏ?
ਮੈਨੂੰ ਲੱਗਾ ਸ਼ਾਇਦ ਮੈਂ ਕੁਝ ਗਲਤ ਕਹਿ ਦਿੱਤਾ। ਉਹ ਕੁਝ ਨਾ ਬੋਲੀ ਤੇ ਫਿਰ ਅਚਾਨਕ ਕਹਿਣ ਲੱਗੀ, ਸਭ ਕੁਝ ਸਹੀ ਚੱਲ ਰਿਹਾ ਸੀ। ਮੈਨੂੰ ਉਸ ਦਾ ਜਵਾਬ ਸੁਣ ਕੇ ਅਜੀਬ ਬੇਚੈਨੀ ਹੋਈ। ਫਿਰ ਦਿਲ ਕੀਤਾ ਇੱਕ ਵਾਰੀ ਪੁੱਛ ਹੀ ਲਵਾਂ ਅਤੇ ਕੁਝ ਦੇਰ ਬਾਅਦ ਉਸਨੇ ਟੁੱਟੀ ਜਿਹੀ ਆਵਾਜ਼ ਮੇਰੇ ਕੰਨਾਂ ਵਿੱਚ ਪਈ। ਮੈਂ ਚੁਕੰਨਾ ਹੋ ਗਿਆ ਤੇ ਪਾਸਾ ਲਿੱਤਾ। ਜਦ ਦੇਖਿਆ ਭਾਬੀ ਅਸਮਾਨ ਵੱਲ ਵੇਖ ਰਹੀ ਸੀ ਤੇ ਰੋ ਰਹੀ ਸੀ। ਉਸ ਦਾ ਚਿਹਰਾ ਚੰਨ ਵੱਲ ਸੀ ਤੇ ਅੱਖਾਂ ਵਿੱਚ ਹੰਝੂ, ਪੁਰਾਣੀਆਂ ਯਾਦਾਂ ਵਿੱਚ ਗਵਾਚੀ। ਮੇਰੇ ਦਿਲ ਵਿੱਚ ਇੱਕਦਮ ਆਵਾਜ਼ ਨਿਕਲੀ। ਉਸ ਨੇ ਹੰਝੂ ਪੂੰਝ ਲਏ ਅਤੇ ਕਹਿਣ ਲੱਗੀ, ਕੁਝ ਬਸ ਏਦਾਂ ਹੀ ਨੀਂਦ ਨਹੀਂ ਆ ਰਹੀ ਸੀ। ਮੈਂ ਉਸ ਨੂੰ ਕਿਹਾ, ਜ਼ਰੂਰ ਭਾਬੀ ਏਦਾਂ ਦਾ ਕੁਝ ਹੋਇਆ ਜੋ ਤੁਸੀਂ ਮੈਨੂੰ ਨਹੀਂ ਦੱਸ ਰਹੇ। ਮੈਂ ਉਸ ਨੂੰ ਕਿਹਾ, ਤੈਨੂੰ ਮੇਰੀ ਸਹੁੰ ਲੱਗੇ, ਜੋ ਸੱਚ ਆ ਦੱਸ। ਉਹ ਕੁਝ ਪਲ ਮੇਰੇ ਵੱਲ ਵੇਖਦੀ ਰਹੀ, ਜਿੱਦਾਂ ਉਸ ਨੇ ਹਾਰ ਮੰਨ ਲਈ ਹੋਵੇ। ਫਿਰ ਹੌਂਕਾ ਲੈ ਕੇ ਅਸਮਾਨ ਵੱਲ ਵੇਖਦੀ ਕਹਿਣ ਲੱਗੀ, ਤੇਰਾ ਭਰਾ ਵੱਡੇ ਸ਼ਹਿਰ ਵਿੱਚ ਰਹਿੰਦਾ, ਜਿੱਦਾਂ ਸਾਰੇ ਮੰਨਦੇ ਨੇ ਕੰਪਨੀ ਵਿੱਚ ਕੰਮ ਕਰਦਾ, ਝੂਠ ਆ। ਉਹ ਤਾਂ ਗਾਈਡ ਦਾ ਕੰਮ ਕਰਦਾ ਤੇ ਬਾਹਰੋਂ ਆਏ ਮੁੰਡੇ ਕੁੜੀਆਂ ਨੂੰ ਵੱਡੇ ਵੱਡੇ ਸ਼ਹਿਰਾਂ ਵਿੱਚ ਸੈਰ ਕਰਾਉਂਦਾ, ਉਹਨਾਂ ਨੂੰ ਹੋਟਲ ਲੈ ਕੇ ਜਾਂਦਾ, ਪਾਰਟੀ ਕਰਦਾ ਤੇ ਉਹਨਾਂ ਨਾਲ ਘੁਲ ਮਿਲ ਵੀ ਜਾਂਦਾ। ਤੂੰ ਸਮਝ ਰਿਹਾ ਨਾ ਮੈਂ ਕੀ ਕਹਿ ਰਹੀ ਹਾਂ? ਮੈਂ ਉਸ ਨੂੰ ਕਿਹਾ, ਇਸ ਵਿੱਚ ਗਲਤ ਕੀ ਹੈ? ਇਹ ਤਾਂ ਚੰਗਾ ਕੰਮ ਹੈ, ਇਹ ਕੋਈ ਬੁਰਾ ਕੰਮ ਤਾਂ ਨਹੀਂ। ਭਾਬੀ ਨੇ ਮੇਰੇ ਵੱਲ ਭਿੱਜੀਆਂ ਅੱਖਾਂ ਨਾਲ ਵੇਖਿਆ ਤੇ ਉਹਨਾਂ ਨੇ ਹੰਝੂ ਪੂੰਝਣ ਦੀ ਕੋਸ਼ਿਸ਼ ਕੀਤੀ। ਕਹਿਣ ਲੱਗੀ, ਮੈਨੂੰ ਪਤਾ ਇਹ ਬੁਰਾ ਕੰਮ ਨਹੀਂ, ਪਰ ਗੱਲ ਕੰਮ ਦੀ ਨਹੀਂ। ਇੰਨਾ ਕਹਿ ਕੇ ਉਹ ਰੁਕ ਗਈ। ਫਿਰ ਮੈਂ ਕਿਹਾ ਕਿ ਭਾਬੀ ਸਾਰਾ ਕੁਝ ਸੱਚ ਦੱਸ। ਕਹਿਣ ਲੱਗੀ, ਜਦੋਂ ਤੂੰ ਕਿਹਾ ਸੀ ਕਿ ਭਰਾ ਨੇ ਬਹੁਤ ਘੁਮਾਇਆ ਹੋਣਾ, ਕਿਉਂਕਿ ਮੈਂ ਉਹਦੇ ਨਾਲ ਘੁੰਮਣ ਤਾਂ ਗਈ ਸੀ, ਸਾਡਾ ਨਵਾਂ-ਨਵਾਂ ਵਿਆਹ ਹੋਇਆ ਸੀ, ਉੱਥੇ ਸਭ ਕੁਝ ਬਹੁਤ ਸੋਹਣਾ ਸੀ। ਤੇਰੇ ਭਰਾ ਨੇ ਮੈਨੂੰ ਉੱਥੇ ਘੁਮਾਇਆ, ਫੋਟੋਆਂ ਖਿੱਚੀਆਂ, ਅਸੀਂ ਇੱਕ ਦੂਜੇ ਨਾਲ ਸਮਾਂ ਬਤੀਤ ਕੀਤਾ। ਉਸ ਦੀਆਂ ਅੱਖਾਂ ਉਸ ਵੇਲੇ ਮੁਸਕਰਾਈਆਂ, ਪਰ ਫਿਰ ਬੁਝ ਗਈਆਂ। ਉਹ ਕਹਿਣ ਲੱਗੀ, ਜਿਸ ਰਾਤ ਅਸੀਂ ਹੋਟਲ ਵਿੱਚ ਰੁਕੇ, ਮੈਂ ਜਲਦੀ ਸੌਂ ਗਈ। ਜਦੋਂ ਅੱਖ ਖੁੱਲ੍ਹੀ ਤਾਂ ਤੇਰਾ ਭਰਾ ਮੇਰੇ ਲਾਗੇ ਨਹੀਂ ਸੀ। ਮੈਂ ਸੋਚਿਆ ਕਿ ਬਾਥਰੂਮ ਵਿੱਚ ਹੋਣੇ, ਦੇਖਣ ਲਈ ਗਈ ਤਾਂ ਉੱਥੇ ਵੀ ਨਹੀਂ ਸੀ। ਬਾਹਰ ਤੱਕ ਮੈਂ ਉਸ ਨੂੰ ਵੇਖ ਕੇ ਆਈ, ਉਹ ਕਿਸੇ ਕੁੜੀ ਨਾਲ ਬੈਠਾ ਸੀ। ਕਹਿਣ ਲੱਗਾ, ਨਹੀਂ। ਉਸ ਦੀ ਆਵਾਜ਼ ਅਜੀਬ ਜਿਹੀ ਹੋ ਰਹੀ ਸੀ। ਉੱਥੇ ਉਸ ਕੋਲ ਕੁਝ ਅਜੀਬ ਹੀ ਹਰਕਤ ਕਰ ਰਿਹਾ ਸੀ। ਹੁਣ ਕੋਈ ਨਵਾਂ ਚਿਹਰਾ, ਨਵੀਂ ਖੁਸ਼ਬੂ ਉਸ ਦੇ ਨਾਲ ਸੀ। ਮੇਰਾ ਇਹ ਦਿਲ ਦੇਖ ਕੇ ਟੁੱਟ ਗਿਆ ਸੀ। ਕੁਝ ਦੇਰ ਮੈਂ ਖੜ੍ਹੀ ਰਹੀ ਤੇ ਫਿਰ ਓਨੀ ਪੈਰੀਂ ਆਪਣੇ ਕਮਰੇ 'ਚ ਆ ਕੇ ਆਪਣੇ ਆਪ ਨੂੰ ਬੰਦ ਕਰ ਲਿਆ ਸੀ। ਸਾਰੀ ਰਾਤ ਨੀਂਦ ਨਹੀਂ ਆਈ। ਮੇਰੇ ਸੁਪਨੇ ਪਾਣੀ ਵਿੱਚ ਹੜ੍ਹ ਗਏ। ਅਚਾਨਕ ਦਰਵਾਜ਼ਾ ਖੁੱਲ੍ਹਿਆ ਤਾਂ ਉਹ ਆਇਆ ਤੇ ਦਬੇ ਪੈਰੀਂ ਕਮਰੇ 'ਚ ਆਇਆ, ਜਿੱਦਾਂ ਡਰਦਾ ਹੋਵੇ ਕਿਤੇ ਮੈਂ ਜਾਗ ਨਾ ਜਾਵਾਂ। ਮੈਂ ਪਹਿਲਾਂ ਹੀ ਪਿੱਛੇ ਖੜ੍ਹੀ ਸੀ ਤੇ ਉਸ ਨੂੰ ਪੁੱਛਿਆ, ਰਾਤ ਕਿੱਥੇ ਸੀ? ਉਸ ਦੇ ਮੂੰਹੋਂ ਮੈਂ ਸੱਚ ਸੁਣਨਾ ਚਾਹੁੰਦੀ ਸੀ। ਉਸ ਨੇ ਬਹਾਨਾ ਬਣਾ ਦਿੱਤਾ। ਕੁਝ ਦੇਰ ਬੈਠਾ ਰਿਹਾ ਤੇ ਕਾਫੀ ਪੁਰਾਣੀਆਂ ਗੱਲਾਂ ਸੋਚ ਰਿਹਾ ਸੀ। ਉਸ ਦੇ ਮੂੰਹੋਂ ਗੱਲਾਂ ਸੁਣ ਕੇ ਮੇਰੇ ਵੀ ਹੰਝੂ ਆ ਗਏ। ਮੈਂ ਜਾਣਦੀ ਹਾਂ ਕਿ ਰਾਤ ਨੂੰ ਤੁਸੀਂ ਕਿੱਥੇ ਸੀ। ਉਹ ਥੋੜ੍ਹਾ ਘਬਰਾ ਗਿਆ ਪਰ ਸ਼ਰਮਿੰਦਾ ਨਹੀਂ ਸੀ। ਉਸ ਦੀ ਆਵਾਜ਼ ਬਿਲਕੁਲ ਸਾਫ਼ ਸੀ। ਕਹਿਣ ਲੱਗਾ, ਤੂੰ ਜੋ ਸਮਝ ਰਹੀ ਹੈ ਇਹ ਸਭ ਮੇਰਾ ਕੰਮ ਹੈ। ਮੈਂ ਜੋ ਕਰਦਾ, ਇਹਨਾਂ ਕੁੜੀਆਂ ਨੂੰ ਇਕੱਲੇ ਲੈ ਕੇ ਆਉਣਾ, ਉਹਨਾਂ ਦਾ ਸਾਥ ਦੇਣਾ ਮੇਰਾ ਕੰਮ ਹੈ। ਉਹਨਾਂ ਦੀਆਂ ਜ਼ਰੂਰਤਾਂ ਜੇ ਮੈਂ ਪੂਰੀਆਂ ਨਹੀਂ ਕਰੂੰਗਾ ਤਾਂ ਹੋਰ ਕੌਣ ਕਰੂਗਾ? ਉਸ ਤੋਂ ਬਾਅਦ ਸਾਡੇ ਵਿੱਚ ਬਹੁਤ ਲੜਾਈ ਹੋਈ। ਮੈਂ ਉਸ ਨੂੰ ਕਿਹਾ, ਮੈਂ ਨਹੀਂ ਰਹਿ ਸਕਦੀ ਜਿੱਥੇ ਵਫ਼ਾਦਾਰੀ ਨਾ ਹੋਵੇ। ਉਸ ਦੀ ਗੱਲ ਸੁਣ ਕੇ ਮੇਰੇ ਦਿਲ ਵਿੱਚ ਇੱਕ ਚੀਕ ਜਿਹੀ ਉੱਠੀ।
ਅਤੇ ਮੈਂ ਆਪਣਾ ਸਾਰਾ ਸਮਾਨ ਚੁੱਕਿਆ, ਬੈਗ ਵਿੱਚ ਰੱਖਿਆ ਤੇ ਉੱਥੋਂ ਤੁਰ ਪਈ। ਉਸ ਨੇ ਮੈਨੂੰ ਇੱਕ ਵਾਰ ਵੀ ਨਹੀਂ ਰੋਕਿਆ। ਮੈਂ ਟੈਕਸੀ ਕਰਕੇ ਸਟੇਸ਼ਨ ਆਈ ਤੇ ਪਿੰਡ ਆ ਗਈ। ਮੈਂ ਪੁੱਛਿਆ ਅਤੇ ਉਸ ਨੇ ਇੱਕ ਵਾਰ ਵੀ ਮੈਨੂੰ ਫੋਨ ਨਹੀਂ ਕੀਤਾ। ਨਾ ਹੀ ਉਸ ਦਾ ਮੈਨੂੰ ਕੋਈ ਖਬਰ ਆਈ ਤੇ ਨਾ ਹੀ ਫੋਨ, ਜੋ ਅੱਜ ਬੀਤ ਚੁੱਕਿਆ ਸੀ। ਭਾਬੀ ਬਿਲਕੁਲ ਚੁੱਪ ਹੋ ਗਈ ਸੀ। ਛੱਤ ਤੇ ਸਿਰਫ ਉਸ ਦੀ ਆਵਾਜ਼ ਸੀ ਤੇ ਉਸ ਦੇ ਹੌਂਕੇ। ਇਹ ਕਹਿਣ ਲੱਗੀ, ਮੈਂ ਇਹ ਸਭ ਕੁਝ ਸਭ ਦੇ ਸਾਹਮਣੇ ਨਹੀਂ ਕਹਿ ਸਕਦੀ, ਪਰ ਅੱਜ ਪਹਿਲੀ ਵਾਰ ਲੱਗਾ ਕਿ ਮੇਰੀ ਗੱਲ ਨੂੰ ਕੋਈ ਸੁਣਨਾ ਚਾਹੁੰਦਾ। ਅੱਜ ਪਹਿਲੀ ਵਾਰੀ ਉਹ ਬੋਲ ਰਹੀ ਸੀ। ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਨਹੀਂ ਸੀ, ਬਸ ਇੱਕ ਥਕਾਵਟ ਤੇ ਉਦਾਸੀ ਸੀ ਜਿਸ ਨੂੰ ਸ਼ਬਦਾਂ ਵਿੱਚ ਦੱਸਣਾ ਔਖਾ ਸੀ। ਮੈਂ ਕੁਝ ਕਹਿਣ ਦੇ ਲਈ ਅਜੇ ਬੋਲਣ ਹੀ ਲੱਗਾ ਸੀ, ਫੇਰ ਚੁੱਪ ਕਰ ਗਿਆ। ਕੀ ਕਹਿੰਦਾ? ਉਸ ਦੇ ਟੁੱਟੇ ਭਰੋਸੇ ਦਾ ਮੇਰੇ ਕੋਲ ਕੋਈ ਜਵਾਬ ਨਹੀਂ ਸੀ। ਉਸ ਦਾ ਹੱਥ ਕੰਬ ਰਿਹਾ ਸੀ। ਉਸ ਵਿੱਚ ਬਿਲਕੁਲ ਹੀ ਉਮੀਦ ਨਹੀਂ ਸੀ ਉਸ ਦੀ ਟੁੱਟੀ ਜ਼ਿੰਦਗੀ ਨੂੰ ਕੋਈ ਜੋੜ ਸਕੇ। ਉਸ ਦੇ ਬੀਤੇ ਸਾਲ ਮੈਂ ਨਹੀਂ ਲੈ ਕੇ ਆ ਸਕਦਾ ਸੀ ਤੇ ਨਾ ਹੀ ਜ਼ਖਮ। ਉਹ ਚੁੱਪਚਾਪ ਬੈਠੀ ਰਹੀ। ਭਾਬੀ ਦੀਆਂ ਅੱਖਾਂ ਹੁਣ ਬੰਦ ਸੀ ਤੇ ਉਸ ਦੇ ਚਿਹਰੇ ਤੇ ਸ਼ਾਂਤੀ ਸੀ। ਸ਼ਾਇਦ ਉਸ ਨੇ ਸਭ ਕੁਝ ਮੈਨੂੰ ਦਿਲ ਦਾ ਕਹਿ ਕੇ ਉਸ ਦਾ ਦਿਲ ਹੌਲਾ ਹੋ ਗਿਆ ਸੀ। ਇਹ ਕਹਾਣੀ ਸਾਨੂੰ ਕੀ ਸੀਖ ਦਿੰਦੀ ਆ? ਕਿ ਹਮੇਸ਼ਾ ਆਪਣੇ ਜੀਵਨ ਸਾਥੀ ਨਾਲ ਵਫਾਦਾਰ ਰਹੋ, ਉਸ ਦੀ ਕਦਰ ਕਰੋ, ਉਸ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚਾਓ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਧੰਨਵਾਦ ਜੀ।